ਮਿਲੋ, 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 ਆਮ ਆਦਮੀ ਪਾਰਟੀ ਦੇ ਉਸ ਵਲੰਟੀਅਰ ਨੂੰ ਮਿਲੋ ਜਿਸ ਨੇ ਪੂਰਾ jalandhar ਕਰ ਦਿੱਤਾ ਸੀ ਹੈਰਾਨ। ਆਓ ਮਿਲਾਈਏ ਜਿਸ ਨੇ ਕਟਾਤੀ ਸੀ jalandhar central ਦੇ ਐਮਐਲਏ ਦੇ ਸਮਧੀ ਦੀ ਟਿਕਟ। ਆਓ ਮਿਲਾਈਏ ਉਸ ਬੰਦੇ ਨੂੰ ਜਿਸ ਨੇ ਕਟਾਤੀ ਸੀ jalandhar ਦੇ ਮੇਅਰ ਦੀ ਟਿਕਟ।
ਸਾਡੇ ਸ਼ਹਿਰ ਦੇ ਐਮਐਲਏ ਸਾਹਿਬ ਦੇ ਸਮਧੀ ਸਾਹਿਬ ਨੇ, ਜਿਨ੍ਹਾਂ ਨੇ ਪਾਰਟੀ ਲਈ ਬਹੁਤ ਕੰਮ ਕੀਤਾ।
ਬੰਦੇ ਬੈਠੇ, ਮੈਂ ਉਹਨਾਂ ਦੇ ਘਰ ਵੀ ਗਿਆ, ਗਵਾਹ ਹੈਗੇ ਸਾਰੇ ਕਿ ਮਦਾਨ ਸਾਹਿਬ ਐਤਕੀ ਤੁਹਾਡੇ ਨਾਲ ਆ।
ਸਾਡੇ ਸੱਤ ਵਾਰ ਦੇ ਕੌਂਸਲਰ ਔਰ ਸ਼ਹਿਰ ਦੇ ਮੇਅਰ, ਉਹਨਾਂ ਨੇ ਵੀ ਟਿਕਟ ਅਪਲਾਈ ਕੀਤੀ। ਉਹ ਸਾਡੇ ਵਾਰਡ ਦੇ ਸਿਟਿੰਗ ਕੌਂਸਲਰ ਗਰੋਵਰ ਪਰਿਵਾਰ ਨੇ, ਜੋ ਪੰਜ ਵਾਰ ਦੇ ਐਮਸੀ ਹੈ, ਉਹਨਾਂ ਨੇ ਵੀ ਟਿਕਟ ਅਪਲਾਈ ਕੀਤੀ। ਪਾਰਟੀ ਨੇ ਮੇਰੇ ਕੰਮਾਂ ਨੂੰ ਦੇਖਦੇ ਹੋਏ, ਸਾਰਿਆਂ ਨੂੰ ਦਰਕਨਾਰ ਕਰਦੇ ਹੋਏ ਮੇਰੇ ਕੰਮਾਂ ਨੂੰ ਮੈਨੂੰ ਟਿਕਟ ਦੇ ਕੇ ਨਵਾਜਿਆ।
ਐਮਐਲਏ ਦੇ ਸਮਧੀ ਦੀ ਟਿਕਟ ਕਟਾਤੀ, jalandhar ਦੇ ਮੇਅਰ ਦੀ ਟਿਕਟ ਕਟਾਤੀ, jalandhar ਦੇ ਕੌਂਸਲਰ ਦੀ ਟਿਕਟ ਕਟਾਤੀ। ਆਖਰਕਾਰ ਕੌਣ ਹੈ ਉਹ ਆਮ ਆਦਮੀ ਜਿਸ ਦੇ ਉੱਤੇ ਆਮ ਆਦਮੀ ਪਾਰਟੀ ਨੇ ਇੰਨਾ ਭਰੋਸਾ ਜਤਾਇਆ ਸੀ ਕਿ ਏਡੇ ਏਡੇ ਦਿੱਗਜਾਂ ਦੀ ਟਿਕਟ ਕੱਟ ਦਿੱਤੀ? ਦਰਅਸਲ ਇਹਨਾਂ ਦਾ ਨਾਮ ਹੈ ਰਵਿੰਦਰ ਕੁਮਾਰ ਬਾਂਸਲ। ਇਹਨਾਂ ਦਾ ਘਰ jalandhar central ਦੇ ਵਿਧਾਇਕ ਰਮਨ ਕੁਮਾਰ ਅਰੋੜਾ ਦੇ ਘਰ ਦੇ ਸਾਹਮਣੇ ਹੈ। ਸੋ ਇਹਨਾਂ ਨੇ ਟਿਕਟ ਲੈ ਕੇ ਹੈਰਾਨ ਕਰ ਦਿੱਤਾ ਸੀ, ਕਿਉਂਕਿ ਜਿੱਥੋਂ ਇਹ ਟਿਕਟ ਮੰਗ ਰਹੇ ਸੀ ਉੱਥੋਂ ਹੀ ਐਮਐਲਏ ਸਾਹਿਬ ਦੇ ਸਮਧੀ ਰਾਜਕੁਮਾਰ ਮਦਾਨ ਟਿਕਟ ਮੰਗ ਰਹੇ ਸੀ। ਜਿੱਥੋਂ ਇਹ ਟਿਕਟ ਮੰਗ ਰਹੇ ਸੀ ਉੱਥੇ ਹੀ jalandhar ਦੇ ਮੇਅਰ ਜਗਦੀਸ਼ ਰਾਜਾ ਆਮ ਆਦਮੀ ਪਾਰਟੀ ਜੁਆਇਨ ਕਰ ਗਏ ਸੀ। ਸਭ ਨੂੰ ਲੱਗ ਰਿਹਾ ਸੀ ਕਿ ਟਿਕਟ ਜਾਂ ਤਾਂ ਰਾਜੇ ਦੀ ਹੋਏਗੀ ਤੇ ਜਾਂ ਤਾਂ ਰਾਜੂ ਦੀ, ਪਰ ਇਸ ਸ਼ਖਸ ਨੇ ਹੈਰਾਨ ਕਰ ਦਿੱਤਾ। ਆਮ ਆਦਮੀ ਪਾਰਟੀ ਨੇ ਨਾ ਰਾਜੇ ਨੂੰ ਟਿਕਟ ਦਿੱਤੀ ਨਾ ਰਾਜੂ ਨੂੰ, ਟਿਕਟ ਮਿਲ ਗਈ ਰਵਿੰਦਰ ਕੁਮਾਰ ਬਾਂਸਲ ਨੂੰ। ਸੋ ਇੱਕ ਨਵਾਂ ਚਿਹਰਾ ਉੱਭਰ ਕੇ ਸਾਹਮਣੇ ਆ ਗਿਆ ਜੋ ਸ਼ਹਿਰ ਦੀ ਸਿਆਸਤ ਦੇ ਵਿੱਚ ਅਚਾਨਕ ਚਰਚਿਤ ਹੋ ਗਿਆ। ਪਰ ਹਾਲਾਂਕਿ ਅਗਲੀ ਲਿਸਟ ਦੇ ਵਿੱਚ ਟਿਕਟ ਕੱਟ ਕੇ ਮੇਅਰ ਨੂੰ ਦੇ ਦਿੱਤੀ ਗਈ, ਜੋ ਕਿ jalandhar ਦੇ ਨਿਵਰਤਮਾਨ ਮੇਅਰ ਨੇ, ਯਾਨੀ ਕਿ ਜਗਦੀਸ਼ ਰਾਜ ਰਾਜਾ। ਆਖਰਕਾਰ ਅਜਿਹਾ ਕਿਉਂ ਹੋਇਆ? ਇਸ ਸ਼ਖਸ ਨੇ ਖੁਦ ਸਾਹਮਣੇ ਆ ਕੇ ਦੱਸੀ ਹੈ ਪੂਰੀ ਗੱਲ, ਕਿਵੇਂ ਇਹਨਾਂ ਦੀ ਟਿਕਟ ਕੱਟ ਕੇ ਮੇਅਰ ਨੂੰ ਮਿਲੀ। ਇਸ ਸਵਾਲ ਦਾ ਜਵਾਬ ਇਹਨਾਂ ਦੀ ਜ਼ੁਬਾਨੀ ਹੀ ਸੁਣ ਲਵੋ। Bureau report, DAINIKMAIL PUNJABI TV, jalandhar।
ਚੱਲ ਰਹੀਆਂ ਸੀ, ਮੈਂ ਸੋਚਿਆ ਅੱਜ ਲਾਈਵ ਹੋ ਕੇ ਉਹ ਸਾਰੀ ਚੀਜ਼ ਨੂੰ ਕਲੀਅਰ ਕਰੀਏ।
ਨਮਸਕਾਰ ਸਾਥੀਓ, ਨਮਸਕਾਰ। ਮੈਂ ਰਵਿੰਦਰ ਬੰਸਲ, ਆਮ ਆਦਮੀ ਪਾਰਟੀ ਦਾ ਇੱਕ ਛੋਟਾ ਜਿਹਾ ਸਿਪਾਹੀ ਹਾਂ। ਜਿਸ ਤਰ੍ਹਾਂ ਆਪ ਸਭ ਨੂੰ ਪਤਾ ਹੈ ਕਿ ਨਗਰ ਨਿਗਮ ਚੁਣਾਵ ਦਾ ਬਿਗਲ ਵੱਜ ਚੁੱਕਿਆ ਹੈ। ਪਿਛਲੇ ਦਿਨਾਂ ਦੇ ਵਿੱਚ ਸਾਰੀਆਂ ਪਾਰਟੀਆਂ ਨੇ ਆਪਣੇ ਆਪਣੇ ਉਮੀਦਵਾਰਾਂ ਦੀਆਂ ਲਿਸਟਾਂ ਤੈਅ ਕੀਤੀਆਂ ਸੀ, ਜਿਸ ਦੇ ਵਿੱਚ ਮੈਨੂੰ ਸਾਡੀ ਪਾਰਟੀ ਵੱਲੋਂ, ਸਾਡੇ ਸੰਗਠਨ ਵੱਲੋਂ ਵਾਰਡ ਨੰਬਰ ਚੌਂਹਠ ਤੋਂ ਟਿਕਟ ਦੇ ਕੇ ਨਵਾਜਿਆ ਸੀ। ਪਰ ਕਾਫੀ ਦਿਨਾਂ ਤੋਂ ਸ਼ਹਿਰ ਦੇ ਵਿੱਚ ਕੁਝ ਚਰਚਾਵਾਂ ਚੱਲ ਰਹੀਆਂ ਸੀ। ਮੈਂ ਸੋਚਿਆ ਅੱਜ ਲਾਈਵ ਹੋ ਕੇ ਉਹ ਸਾਰੀ ਚੀਜ਼ ਨੂੰ ਕਲੀਅਰ ਕਰੀਏ। ਲੋਕ ਕਹਿ ਰਹੇ ਸੀ ਵੀ ਸ਼ਾਇਦ ਮੇਰੀ ਟਿਕਟ ਕੱਟੀ ਗਈ। ਸਾਥੀਓ, ਮੈਂ ਆਪ ਸਭ ਨੂੰ ਦੱਸਣਾ ਚਾਹੁੰਦਾ, ਮੈਂ ਇੱਕ ਆਮ ਆਦਮੀ ਪਾਰਟੀ ਦਾ ਛੋਟਾ ਜਿਹਾ ਇੱਕ ਆਮ ਸਿਪਾਹੀ ਹਾਂ। ਸੰਵਿਧਾਨ ਦੇ ਵਿੱਚ ਸਭ ਨੂੰ ਟਿਕਟ ਅਪਲਾਈ ਕਰਨਾ ਜਾਂ ਇਲੈਕਸ਼ਨ ਲੜਨ ਦਾ ਅਧਿਕਾਰ ਹੈ। ਮੈਂ ਵੀ ਆਪਣੇ ਅਧਿਕਾਰ ਦਾ ਇਸਤੇਮਾਲ ਕਰਦੇ ਹੋਏ ਵਾਰਡ ਨੰਬਰ ਚੌਂਹਠ ਤੋਂ ਟਿਕਟ ਅਪਲਾਈ ਕੀਤੀ। ਮੈਂ ਦੱਸਣਾ ਚਾਹੁੰਦਾ ਇੱਥੇ ਤੇ ਉਸ ਵਾਰਡ ਦੇ ਵਿੱਚੋਂ ਸਾਡੇ ਸ਼ਹਿਰ ਦੇ ਐਮਐਲਏ ਸਾਹਿਬ ਦੇ ਸਮਧੀ ਸਾਹਿਬ ਨੇ, ਜਿਨ੍ਹਾਂ ਨੇ ਪਾਰਟੀ ਲਈ ਬਹੁਤ ਕੰਮ ਕੀਤਾ, ਸਾਡੇ ਸੱਤ ਵਾਰ ਦੇ ਕੌਂਸਲਰ ਔਰ ਸ਼ਹਿਰ ਦੇ ਮੇਅਰ, ਉਹਨਾਂ ਨੇ ਵੀ ਟਿਕਟ ਅਪਲਾਈ ਕੀਤੀ। ਔਰ ਸਾਡੇ ਵਾਰਡ ਦੇ ਸਿਟਿੰਗ ਕੌਂਸਲਰ ਗਰੋਵਰ ਪਰਿਵਾਰ ਨੇ, ਜੋ ਪੰਜ ਵਾਰ ਦੇ ਐਮਸੀ ਹੈ, ਉਹਨਾਂ ਨੇ ਵੀ ਟਿਕਟ ਅਪਲਾਈ ਕੀਤੀ। ਪਾਰਟੀ ਨੇ ਮੇਰੇ ਕੰਮਾਂ ਨੂੰ ਦੇਖਦੇ ਹੋਏ, ਸਾਰਿਆਂ ਨੂੰ ਦਰਕਨਾਰ ਕਰਦੇ ਹੋਏ ਮੇਰੇ ਕੰਮਾਂ ਨੂੰ ਮੈਨੂੰ ਟਿਕਟ ਦੇ ਕੇ ਨਵਾਜਿਆ ਤੇ ਲੋਕਾਂ ਨੇ ਕਹਿ ਦਿੱਤਾ ਵੀ ਸ਼ਾਇਦ ਮੇਰੀ ਟਿਕਟ ਕੱਟੀ ਗਈ। ਮੈਂ ਸਭ ਨੂੰ ਦੱਸਣਾ ਚਾਹੁੰਦਾ ਤੇ ਸੰਗਠਨ ਨੇ ਪਾਰਟੀ ਤੇ ਬਾਕੀ ਬੰਦਿਆਂ ਤੇ ਭਰੋਸਾ ਨਾ ਕਰਦੇ ਮੇਰੇ ਤੇ ਭਰੋਸਾ ਕਰਕੇ ਮੈਨੂੰ ਟਿਕਟ ਦੇ ਕੇ ਨਵਾਜਿਆ। ਮੈਂ ਪਾਰਟੀ ਹਾਈ ਕਮਾਂਡ ਦਾ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਭਗਵੰਤ ਮਾਨ ਜੀ ਦਾ, ਸੰਦੀਪ ਪਾਠਕ ਜੀ ਦਾ, ਉਹ ਸਾਰੇ ਹੀ ਸੰਗਠਨ ਟੀਮ ਦਾ ਬੜਾ ਹੀ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਨਵਾਜਿਆ। ਕੁਝ ਕਾਰਨਾਂ ਕਰਕੇ ਉਸ ਤੋਂ ਬਾਅਦ ਪਾਰਟੀ ਹਾਈ ਕਮਾਂਡ ਨੇ ਕਿਹਾ ਕਿ ਜੋ ਸਾਡੇ ਸ਼ਹਿਰ ਦੇ ਮੇਅਰ ਜਗਦੀਸ਼ ਰਾਜਾ ਜੀ ਪਾਰਟੀ ਜੁਆਇਨ ਕੀਤੀ ਹੈ, ਉਹਨਾਂ ਉਹ ਵੀ ਇਸ ਵਾਰਡ ਤੋਂ ਇਲੈਕਸ਼ਨ ਲੜਨਾ ਚਾਹੁੰਦੇ ਆ। ਪਾਰਟੀ ਨੇ ਮੇਰੇ ਨਾਲ ਗੱਲ ਕੀਤੀ ਵੀ ਉਹ ਟਿਕਟ ਜੋ ਹੈ ਚੌਂਹਠ ਨੰਬਰ ਵਾਰਡ ਦੀ ਅਗਰ ਉਹਨਾਂ ਨੂੰ ਦੇ ਦਿੱਤੀ ਜਾਵੇ। ਮੈਂ ਪਾਰਟੀ ਨੂੰ ਕਿਹਾ ਮੈਨੂੰ ਕੋਈ ਇਤਰਾਜ਼ ਨਹੀਂ ਹੈ, ਉਹ ਮੇਰੇ ਤੋਂ ਸੀਨੀਅਰ ਵੀ ਹੈ ਔਰ ਦੂਸਰੀ ਗੱਲ ਹੈ ਸ਼ਹਿਰ ਦੇ ਮੇਅਰ ਵੀ ਹੈ, ਉਹਨਾਂ ਨੇ ਰਾਜਨੀਤੀ ਦੇ ਵਿੱਚ ਕੱਦ ਮੇਰੇ ਤੋਂ ਕਾਫੀ ਵੱਡਾ ਹੈ ਤੇ ਜੇ ਉਹਨਾਂ ਨੂੰ ਟਿਕਟ ਦਿੱਤੀ ਜਾਵੇ ਮੈਨੂੰ ਕੋਈ ਇਤਰਾਜ਼ ਨਹੀਂ ਹੈ। ਮੈਂ ਦੋਸਤੋ ਦੱਸਣਾ ਚਾਹੁੰਦਾ, ਮੈਂ ਆਪਣੀ ਟਿਕਟ ਮੈਂ ਪਾਰਟੀ ਸੰਗਠਨ ਦੇ ਕਹਿਣ ਤੇ ਮੈਂ ਮੇਅਰ ਸਾਹਿਬ ਦੀ ਝੋਲੀ ਪਾ ਦਿੱਤੀ ਹੈ। ਔਰ ਦੂਸਰੀ ਗੱਲ, ਮੈਂ ਸੰਗਠਨ ਦੇ ਨਾਲ ਸੀ, ਸੰਗਠਨ ਦੇ ਨਾਲ ਹਾਂ, ਸੰਗਠਨ ਦੇ ਨਾਲ ਖੜਾ ਰਹਾਂਗਾ। ਮੈਨੂੰ ਪਤਾ ਹੈ ਪਾਰਟੀ ਨੇ ਮੇਰਾ ਮਾਣ ਵਧਾਇਆ ਹੈ, ਮੈਂ ਪਾਰਟੀ ਦਾ ਹਾਈ ਕਮਾਂਡ ਦਾ ਤਹਿ ਦਿਲੋਂ ਧੰਨਵਾਦ ਕਰਦਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਇਹ ਵੀ ਉਮੀਦ ਹੈ ਕਿ ਪਾਰਟੀ ਮੈਨੂੰ ਅੱਛੀ ਜ਼ਿੰਮੇਵਾਰੀ ਦੇ ਕੇ ਨਵਾਜੇਗੀ ਔਰ ਪਾਰਟੀ ਹਾਈ ਕਮਾਂਡ ਜਿੱਥੇ ਵੀ ਮੇਰੀ ਡਿਊਟੀ ਲਗਾਏਗੀ ਮੈਂ ਪਾਰਟੀ ਦੇ ਨਾਲ ਖੜਾ ਹਾਂ। ਧੰਨਵਾਦ ਦੋਸਤੋ, ਇਨਕਲਾਬ ਜਿੰਦਾਬਾਦ।